ਚੱਲ ਬਾਈ, ਇਹ ਬੱਲਾ ਸੰਤੋਖ ਸਿੰਘ ਦਿਆਲਾ, ਪ੍ਰਧਾਨ ਸਾਹਿਬ ਉਹਨਾਂ ਦਾ ਜੀ, ਸੰਤੋਖ ਸਿੰਘ ਦਿਆਲਾ, ਇੰਦਰਪ੍ਰੀਤ ਦਿਆਲਾ। ਜਿਹੜਾ ਅੰਦਰਲੇ ਪਾਸੇ ਆ ਇਹ ਅਵਤਾਰ ਸਿੰਘ ਗਿੱਲ ਕੋਟ, ਸੁੱਖਾ ਕੋਟ ਕੈਨੇਡਾ, ਸੁੱਖਾ ਕੋਟ ਕੈਨੇਡਾ, ਨਵੀਂ ਖੈੜ ਅਚਰਵਾਲ, ਨਵੀਂ ਖੈੜ ਅਚਰਵਾਲ, ਗੋਪੀ ਸੈਨਪੁਰ, ਜਸਕਰਨ ਕਰੰਗਣਾ, ਗੋਗੀ ਹਰੀਪੁਰ। 44 ਸੈਕਿੰਡ 50 ਪੁਆਇੰਟ ਦਾ ਸਮਾਂ ਬਾਈ ਜੀ, 44 50, ਸੁੱਖਾ ਕੋਟ ਕੈਨੇਡਾ। ਲਾਓ ਮੇਰਾ ਵੀ ਜੋੜਿਓ ਅਗਲੀ ਜੋੜੀ। ਸਰਦਾਰ ਬਹਾਦਰ ਸਿੰਘ ਜੀ ਕਜਲਾ ਯੂਕੇ ਦੁਆਬਾ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਵਾਹੋ ਮੋਟਰਸਾਈਕਲ ਵਾਲਿਆ 7135 ਵਾਲਾ ਗੱਭਰੂ, ਜੋੜੋ ਜੋੜੀ। ਅਸੀਂ ਸਮੂਹ ਇਲਾਕਾ ਨਿਵਾਸੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਖੇਡ ਮੇਲੇ ਵਾਸਤੇ ਸਾਨੂੰ ਵੱਡਾ ਯੋਗਦਾਨ ਦਿੱਤਾ ਹੈ। ਚੱਲ ਬਾਈ, ਇਹ ਉੱਪਰਲੇ ਪਾਸੇ ਜਿਹੜਾ ਕਾਲਾ ਬਲਦ ਹੈ ਜੀ, ਇਹ ਦਲਾਵਰ ਸਿੰਘ ਦਿੱਲੀ ਰਾਣੇ ਵੱਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ, ਤੇ ਅੰਦਰਲੇ ਪਾਸੇ ਸੀਤਲ ਸਿੰਘ ਗਰਚਾ ਦੁਆਬਾ, ਗੁਰਜੀਤ ਸਿੰਘ ਗਰਚਾ, ਸੋਨਾ ਗਰਚਾ, ਜਸਵੀਰ ਖਬਾਚੋ ਹੋ ਬਚੋ ਬਚੋ, ਜੱਗੀ ਭਾਮਿਆ, ਜੱਸਾ ਵਿਦੇਸ਼ਾਂ। ਅੱਪਾ 44 47 ਦਾ ਸਮਾਂ ਬਾਈ ਜੀ।
ਪੂਰਾ ਹੀ।
ਸਾਰੇ ਭਰਾਵਾਂ ਦਾ।
ਚੱਲ ਬਾਈ, ਇਹ ਉੱਪਰਲਾ ਬਲਦ ਆ ਜਿਹੜਾ ਬਾਈ ਜੀ, ਇਹ ਸਿਕੰਦਰਪੁਰੀਆ ਵੀ। ਕਾਕਾ ਸਿੰਘ ਸਿਕੰਦਰਪੁਰ, ਗੁਰਵਿੰਦਰ ਸਿਕੰਦਰਪੁਰ। ਇਹ ਨਾਲ ਨਾਜਰ ਸਿੰਘ ਸਿਕੰਦਰਪੁਰ ਵੀ। ਵਾਕਿਆ ਲੋਕ ਬੋਲੀਆਂ ਵੀ ਮਸ਼ਹੂਰ ਹੋਈਆਂ। ਆ ਵੇ ਨਾਜਰਾ, ਬਹਿ ਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ, ਬੋਤੇ ਤੇਰੇ ਨੂੰ ਭੌਂ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਮੇਰੀ ਧਮਕ ਸੁਣੇ ਦਰਵਾਜ਼ੇ। ਇਹ ਸਿਕੰਦਰ ਸਿੰਘ। ਹੱਪਾ 46-15 ਵੇ। ਇਹ ਸਿਕੰਦਰਪੁਰ ਜਾਵੇ। ਨਾਜਰ ਸਿੰਘ ਹੋਰਾਂ ਜਿਹੜਾ ਪਰਲੇ ਪਾਸੇ ਭੱਜ ਗਿਆ। ਮੇਰਾ ਸਿਕੰਦਰਪੁਰ ਦਾ ਵੀ ਧੰਨਵਾਦ ਕਰਦੇ ਹਾਂ। ਸਾਰੇ ਮਿੱਤਰਾਂ ਦਾ ਧੰਨਵਾਦ ਵੀਰੋ, ਜਿਨ੍ਹਾਂ ਨੇ ਅੱਜ ਦੇ ਮੇਲੇ 'ਚ ਪਹੁੰਚ ਕੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਜਿੱਥੇ ਅੱਜ ਦਾ ਖੇਡ ਮੇਲਾ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲੇ, ਸਾਦਾ ਸਿੰਘ ਝਾੜ ਬਜ਼ਾਰਾ ਉਹ ਕਰਵਾ ਰਹੇ ਹੈ। ਪੱਪਾ 46-19, 46। ਲੈ ਆਓ, ਲੈ ਆਓ ਵੀ। ਜੋੜਿਓ ਜੋੜੀ ਮੇਰਾ ਵੀਰ। ਸਤਿਕਾਰਯੋਗ ਸਰਪੰਚ ਮਸਤਾਨ ਸਿੰਘ ਜੀ ਠਵਾਣਾ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਗਾਨੀ ਦੇ ਦੇ ਵੀਰੇ, ਗੱਲ ਨਹੀਂ।
ਭਾਈ, ਇਹ ਫੌਜੀ ਮੌਲੀ ਬੈਦਵਾਨ ਜਿੱਥੇ ਵੀ ਬਾਬਾ ਫਲਾਈ ਦਾ ਖੇਡ ਮੇਲਾ ਵੀ ਬਾਈ ਜੀ ਆ ਰਿਹਾ ਸ਼ੇਰਗੜ੍ਹ ਮੰਡ, ਉਹ ਵੀ ਤਰੀਕ ਤੁਹਾਨੂੰ ਦੱਸ ਦਾਂਗੇ ਇੱਕ ਦੋ ਦਿਨਾਂ ਦੇ ਵਿੱਚ। ਬਾਬਾ ਫਲਾਈ ਸ਼ੇਰਗੜ੍ਹ ਮੰਡ, ਬਹੁਤ ਚੋਟੀ ਦਾ ਖੇਡ ਮੇਲਾ ਬਾਈ ਜੀ। 52 72, 52 ਸੈਕਿੰਡ 72 ਪੁਆਇੰਟ ਦਾ ਸਮਾਂ ਲਾਇਆ ਜੋੜੀ ਨੇ। ਚੱਲ ਭਾਈ, ਇਹ ਅੰਦਰਲੇ ਪਾਸੇ ਬਾਈ ਜਿਹੜਾ ਬੈੜਾ, ਇਹ ਸੇਵਾ ਸਿੰਘ ਮੇਵਾ ਸਿੰਘ ਬਲਬੋਤਾ, ਬਹਾਦਰ ਸਿੰਘ ਗਜਲਾ ਯੂਕੇ ਦੁਆਬਾ। ਅੱਪਾ 45 ਸੈਕਿੰਡ 41 ਪੁਆਇੰਟ ਬਈ।